ਵਾਜਾ ਕਰ ਕਰ ਮੁੱਲਾ ਥੱਕੇ, ਪੜ੍ਹ ਪੜ੍ਹ ਪੋਥੀਆਂ ਪੰਡਤ ਮੋਏ। ਵਾਜਾ ਕਰ ਕਰ ਮੁੱਲਾ ਥੱਕੇ, ਪੜ੍ਹ ਪੋਥੀਆਂ ਪੰਡਤ ਮੋਏ। ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ, ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ, ਤੇ ਉਹ ਪੜ੍ਹਨਾ ਕੀ ਹੋਵੇ। ਮੰਦਰਾਂ ਦੇ ਵਿਚ ਫਿਰਨ ਪੁਜਾਰੀ, ਜਿਵੇਂ ਖੁੱਡਾਂ ਵਿਚ ਅੰਨ੍ਹੇ ਚੂਹੇ। ਮੰਦਰਾਂ ਵਿਚ ਫਿਰਨ ਪੁਜਾਰੀ, ਜਿਵੇਂ ਖੁੱਡਾਂ ਵਿਚ ਅੰਨ੍ਹੇ ਚੂਹੇ। ਤੇ Bulleh Shah ਰੱਬ ਉਹਨੂੰ ਮਿਲਿਆ, ਜਿਹਨੇ ਮੱਲੇ ਯਾਰ ਦੇ ਬੂਹੇ। ਤੇ Bulleh Shah ਰੱਬ ਉਹਨੂੰ ਮਿਲਿਆ, ਜਿਨ੍ਹਾਂ ਮੱਲੇ ਯਾਰ ਦੇ ਬੂਹੇ, ਜਿਨ੍ਹਾਂ ਮੱਲੇ ਯਾਰ ਦੇ ਬੂਹੇ।